ਫਾਟਕ ਬੰਦ ਆ ਜੀ, ਆਪਣੇ ਨਾਲ ਦਾ ਪਿੰਡ ਗੁਮਟਾਲਾ, ਤੇ ਆਪਾਂ ਥੋੜ੍ਹੇ ਲੇਟ ਹੋ ਗਏ ਤਾਂ ਫਾਟਕ ਹੋ ਗਿਆ ਬੰਦ। ਤੇ ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੇ ਦਿਨ ਆਪਾਂ ਦਿਖਾਉਂਦੇ ਹਾਂ ਕਿੱਥੇ ਕਿੱਥੇ ਜਾਂਦੇ ਹਾਂ। ਆਪਾਂ ਜਾਣਾ ਅੱਜ ਚੰਡੀਗੜ੍ਹ ਏਅਰਪੋਰਟ, ਤੇ ਰਾਹ ਦੇ ਵਿੱਚ ਸ਼ਾਰਟ ਬਣਾਉਂਦੇ ਜਾਵਾਂਗੇ, ਸੀਨ ਲੈਂਦੇ ਜਾਵਾਂਗੇ ਰੋਡ ਦੇ, ਤੇ ਏਅਰਪੋਰਟ 'ਤੇ ਵੀ ਬਣਾਵਾਂਗੇ ਤੇ ਵਾਪਸੀ ਵੀ ਤੁਹਾਨੂੰ ਨਾਲ ਵੀਡੀਓ ਸਾਂਝੀ ਕਰਾਂਗੇ। ਤੇ ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਤੇ ਦੇਖਦੇ ਹਾਂ ਕਿੰਨੇ ਟਾਈਮ ਤੱਕ ਖੁੱਲ੍ਹਦਾ ਫਾਟਕ। ਸਾਢੇ ਨੌ ਹੋ ਗਏ, ਸਾਢੇ ਨੌ ਵਜੇ ਦਾ ਟਾਈਮ ਸੀ ਸਵਾਰੀ ਦਾ, ਤੇ ਹੁਣ ਕਾਫੀ ਟਾਈਮ ਹੋ ਗਿਆ, ਪੂਰੇ ਸਾਢੇ ਨੌ ਹੋ ਗਏ। ਦੇਖਦੇ ਹਾਂ ਹੁਣ ਸਵਾਰੀ ਕੀ ਕਹਿੰਦੀ ਆ। ਆ ਗਈ ਟ੍ਰੇਨ ਤੇ ਲੰਘ ਗਈ ਟ੍ਰੇਨ। ਤੇ ਹੁਣ ਮੁੰਡਾ ਖੋਲੂਗਾ ਫਾਟਕ। ਉਹ ਲਾਤੀਆਂ ਨੇ ਝੰਡੀਆਂ। ਖੋਲ੍ਹਦੇ ਖੋਲ੍ਹਦੇ ਭਾਜੀ ਛੇਤੀ ਲੇਟ ਹੋ ਗਏ ਆਪਾਂ। ਇਹ ਆਪਣੀ ਜਾਂਡਲੇ ਤੋਂ ਨਹਿਰ ਜਾਂਦੀ ਹੈ ਬਲਾਚੌਰ ਦੇ ਨਾਲ ਨਾਲ ਗੁਰਦੁਆਰਾ ਸਾਹਿਬ। ਕਿੰਨਾ ਸੋਹਣਾ ਏਰੀਆ ਆ। ਮੈਂ ਜ਼ਿਆਦਾਤਰ ਚੰਡੀਗੜ੍ਹ ਨੂੰ ਇੱਧਰ ਦੀ ਜਾਂਦਾ ਹੁੰਦਾ ਜੇ ਆਪਣੇ ਪਿੰਡੋਂ ਜਾਣਾ ਹੋਵੇ ਲਾਗੇ ਛਾਗੇ ਏਰੀਏ ਤੋਂ। ਤਾਂ ਰਾਹ ਦੇ ਵਿੱਚ ਰੁਕੇ ਸੀ ਪਾਣੀ ਧਾਣੀ ਪੀਣ, ਤੇ ਮੈਂ ਕਿਹਾ ਚਲੋ ਕਰਦੇ ਹਾਂ ਥੋੜ੍ਹਾ ਜਿਹਾ ਸ਼ਾਰਟ ਲੈਂਦੇ ਹਾਂ।
Continue for one kilometer.
ਵਿੱਚੇ ਹੀ ਜੀ ਪੀ ਐਸ ਚੱਲੀ ਜਾਂਦਾ ਆ, ਉਹਦੀ ਵੀ ਆਵਾਜ਼ ਆਉਂਦੀ ਆ। ਤੇ ਨਹਿਰ ਬਹੁਤ ਡਾਊਨ ਹੋ ਕੇ ਚੱਲਦੀ ਆ, ਪਹਿਲਾਂ ਉੱਪਰ ਚੱਲੀ, ਉਹ ਨਿਸ਼ਾਨ ਜਿਹਾ ਹੈਗਾ ਆ ਨਾ। ਸੋਹਣਾ ਪਿੰਡ ਆ, ਪਤਾ ਨਹੀਂ ਪਿੰਡ ਦਾ ਨਾਂ ਕੀ ਆ।
ਨਹੀਂ ਕਿੱਥੇ ਝੂਠ ਬੋਲੇ, ਮੈਂ ਨਹੀਂ ਕਿੱਥੇ ਖਰਾਬ।
ਜਾਜੂ ਖੜਾ ਕੋਈ ਦਿਖਦਾ ਹੀ ਨਹੀਂ।
ਉਹ ਜੀ ਆਪਾਂ ਪਹੁੰਚ ਗਏ ਚੰਡੀਗੜ੍ਹ ਏਅਰਪੋਰਟ ਤੇ ਸਵਾਰੀ ਉਤਾਰ ਦਿੱਤੀ ਆ, ਤੇ ਮੁੜ ਕੇ ਵਾਪਸ ਆ ਕੇ ਆਪਾਂ ਇਹਨਾਂ ਨੂੰ ਚੱਕਦੇ ਆ। ਇੱਥੇ ਬਾਹਲਾ ਚਿਰ ਗੱਡੀ ਰੁਕਣ ਨਹੀਂ ਦਿੰਦੇ, ਉਹ ਫਾਈਨ ਪਾਉਂਦੇ ਆ। ਆਹ ਖੜੀ ਆਪਣੀ ਰਾਣੀ ਸੁੰਦਰਾ।
ਲਓ ਜੀ, ਹੁਣ ਆਪਾਂ ਕੱਢੀਏ ਗੱਡੀ ਇੱਥੋਂ। ਇੱਥੇ ਬਾਹਲਾ ਚਿਰ ਦੀ ਗੱਡੀ ਰੁਕਣ ਦਿੰਦੇ ਤੇ ਹੁਣ ਥੱਲੇ ਜਾਣਾ, ਥੱਲਿਓਂ ਫੇਰ ਵਾਪਸ ਦੁਬਾਰਾ ਤਾਂ ਆਵਾਂਗੇ। ਹਾਂਜੀ ਵੀ ਹੁਣ ਆਪਾਂ ਦੁਬਾਰਾ ਉੱਪਰ ਆ ਗਿਆ ਪਾਰਕਿੰਗ 'ਚੋਂ ਗੱਡੀ ਘੁਮਾ ਕੇ, ਤਾਂ ਸਵਾਰੀ ਦਾ ਫੋਨ ਆ ਗਿਆ ਸੀ ਤੇ ਹੁਣ ਸਵਾਰੀ ਨੂੰ ਬਿਠਾ ਕੇ ਤਾਂ ਵਾਪਸੀ ਚੱਲਦੇ ਹਾਂ ਆਪਾਂ। ਇਹ ਹੈਗਾ ਚੰਡੀਗੜ੍ਹ ਏਅਰਪੋਰਟ, ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਏਅਰਪੋਰਟ। ਵੈਸੇ ਮੈਨੂੰ ਉੱਦਾਂ ਇੱਥੇ ਦਾ ਸਿਸਟਮ ਥੋੜ੍ਹਾ ਜਿਹਾ ਵਧੀਆ ਲੱਗਾ ਆ ਵੀ ਉੱਪਰੋਂ ਸਵਾਰੀ ਲਾਹੋ, ਲਾਹ ਕੇ ਤਾਂ ਘੁਮਾ ਕੇ ਥੱਲੇ ਪਾਰਕਿੰਗ ਚੱਲ ਜਾਓ ਜਾਂ ਦੁਬਾਰਾ ਸਵਾਰੀ ਨੂੰ ਬਿਠਾਉਣਾ ਫਿਰ ਉੱਪਰ ਆ ਜਾਓ। ਵਧੀਆ ਆ ਸਿਸਟਮ, ਸਫਾਈ ਸਫੂਈ ਬਹੁਤ ਹੈ ਇੱਥੇ ਆਪਣੇ ਅੰਮ੍ਰਿਤਸਰ ਏਅਰਪੋਰਟ ਨਾਲੋਂ ਵੀ। ਆਹ ਖੜ੍ਹੇ ਆ ਜੀ ਆਪਣੀ ਸਵਾਰੀ ਤੇ ਆ ਗਏ ਆਪਾਂ ਜੀ। ਜੀ ਆਪਾਂ ਆ ਗਏ ਜੀ, ਸਵਾਰੀ ਨੂੰ ਡਰੋਪ ਕਰ ਦਿੱਤਾ ਘਰੇ। ਸਵਾਰੀ ਨੂੰ ਲਾਹ ਕੇ ਤਾਂ ਹੁਣ ਆਪਾਂ ਉੱਥੋਂ ਗੱਡੀ ਘੁਮਾ ਕੇ ਤਾਂ ਵਾਪਸੀ ਹੁਣ ਆਪਾਂ ਚੱਲੇ ਹਾਂ ਪਿੰਡ ਨੂੰ। ਦੇਖਦੇ ਹਾਂ ਜਾਂ ਤਾਂ ਤੇਲ ਪਵਾ ਲਿਆਈਏ, ਤੇਲ ਦੀ ਅੱਧੀ ਟੈਂਕੀ ਤੋਂ ਵੀ ਘੱਟ ਆ, ਫੁੱਲ ਤੋਂ ਘੱਟ ਹੀ ਸੀਗੀ ਇੱਕ ਦੋ ਸੈੱਲ। ਤੇ ਹੁਣ ਸਵਾਰੀ ਨੂੰ ਆਪਾਂ ਲਾਹ ਤਾ। ਛੇ ਵਜੇ ਇੱਥੇ ਪਹੁੰਚ ਗਏ ਸੀ, ਛੇ ਵੱਜ ਗਏ ਇੱਕ ਦੋ ਮਿੰਟ ਤੇ। ਤੇ ਰੋਟੀ ਖਾਣ ਰੁਕੇ ਸੀ ਉੱਥੇ ਚੰਡੀਗੜ੍ਹ ਤੋਂ ਬਾਹਰ ਨਿਕਲ ਕੇ, ਤਾਂ ਰੋਟੀ ਖਾ ਕੇ ਰੱਜ ਕੇ ਸਵਾਰੀ ਨੇ ਰੱਜ ਕੇ ਰੋਟੀ ਖਿਲਾਤੀ, ਤਾਂ ਹੁਣ ਢਿੱਡ ਆਫਰਿਆ ਪਿਆ ਆ। ਇੰਨੀ ਮੈਂ ਕਦੇ ਬਾਹਰ ਜਾ ਜਾਂਦਾ ਹੁੰਦਾ, ਕਦੀ ਰੱਜ ਕੇ ਰੋਟੀ ਨਹੀਂ ਖਾਂਦਾ ਹੁੰਦਾ, ਵੱਧ ਤੋਂ ਵੱਧ ਇੱਕ ਜਾਂ ਦੋ, ਚਾਰ ਰੋਟੀਆਂ ਖਾ ਲਈਆਂ ਤਾਂ ਢਿੱਡ ਐਨ ਭਰਿਆ ਪਿਆ, ਆਫਰਿਆ ਪਿਆ ਢਿੱਡ। ਤੇ ਹੁਣ ਆਪਾਂ ਕੂਚ ਕਰਦੇ ਹਾਂ ਵਾਪਸੀ ਘਰ ਨੂੰ। ਤੇ ਰਾਣੀ ਸੁੰਦਰਾ ਆਪਣੀ ਵਾਟਾਂ ਵੱਢਦੀ ਆਈ ਹੈ ਤੇ ਵਾਟਾਂ ਵੱਢਦੀ ਗਈ ਸੀ। ਸਵਾ ਕੁ ਤਿੰਨ ਘੰਟਿਆਂ 'ਚ ਪਹੁੰਚੇ ਉੱਥੇ। ਇੱਕ ਜਿਹੜਾ ਏਅਰਪੋਰਟ ਰੋਡ ਨੂੰ ਲਾਈਟਾਂ ਆ ਨਾ ਹੋਮਲੈਂਡ ਦੇ ਵਿੱਚ ਦੀ, ਉਹ ਬਾਹਲਾ ਤੰਗ ਕਰਦੀਆਂ, ਬਹੁਤ ਟਾਈਮ ਲੱਗਦਾ ਉੱਥੇ ਲਾਈਟਾਂ 'ਤੇ, ਤੇ ਇਸ ਕਰਕੇ ਟਾਈਮ ਜ਼ਿਆਦਾ ਲੱਗਦਾ ਫਿਰ। ਘੱਟੋ ਘੱਟ ਨਹੀਂ ਤਾਂ ਵੀਹ ਪੱਚੀ ਮਿੰਟ ਉੱਥੇ ਲੱਗ ਜਾਂਦੇ ਬਾਰਾਂ ਤੇਰਾਂ ਕਿਲੋਮੀਟਰ ਨੂੰ ਹੀ।
ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਤੇ ਅੱਜ ਦਾ ਆਪਣਾ ਬਲੌਗ ਇੰਨਾ ਹੀ ਸੀਗਾ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਰਦੇ ਹਾਂ ਧੰਨਵਾਦ ਸਾਰਿਆਂ ਦਾ। ਤੇ ਆਪਣਾ ਬਲੌਗ ਜ਼ਰੂਰ ਦੇਖਿਆ ਕਰੋ, ਜੋ ਵੀ ਆਪਾਂ ਕੰਮ ਕਰਦੇ ਹਾਂ ਉਹ ਆਪਾਂ ਬਣਾ ਕੇ ਤਾਂ ਅਪਲੋਡ ਕਰ ਦਈਦਾ। ਤੇ ਸਾਰਿਆਂ ਦਾ ਧੰਨਵਾਦ ਆ। ਤੇ ਅੱਜ ਦੇ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਤੇ ਹੁਣ ਆਪਾਂ ਘਰ ਨੂੰ ਚੱਲੇ ਹਾਂ ਤੇ ਬਾਕੀ ਘਰੇ ਜਾ ਕੇ ਫਿਰ ਮਾੜਾ ਜਿਹਾ ਹੁੰਦੇ ਹਾਂ ਰਿਲੈਕਸ। ਤੇ ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।